ਪਹਿਲੀ ਵਾਰੀ ਮਰਦ ਨੇਤਾ ਆਇਆ, ਮਰਦ ਨੇਤਾ।
ਮੈਂ ਤੈਨੂੰ ਇੱਕ ਗੱਲ ਕਹਿ ਦਿੱਤੀ ਆ, ਮੈਂ ਉਦੋਂ ਵੀ ਕਹੀ, ਅੱਜ ਮੈਂ ਨਹੀਂ ਉਹ ਕਹਿਣੀ, ਤੈਨੂੰ ਮੈਂ ਦੱਸ ਦਿਆਂ। ਜਿੱਥੇ ਵੀ ਡੰਪ ਲੱਗਦੇ ਆ, ਉੱਥੇ ਬੰਦਾ ਰਾਤ ਦੀ ਡਿਊਟੀ ਲਾ ਦੇ। ਜਿੱਥੇ ਜੇ ਕਿਤੇ ਕੂੜਾ ਲੱਭ ਗਿਆ, ਠੀਕ ਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਮੈਂ ਦੱਸ ਤੁਹਾਨੂੰ ਬਾਰ-ਬਾਰ ਇੱਕ ਗੱਲ ਮੈਂ ਕਹਿੰਦਾ ਆ, ਪਰ ਤੁਹਾਡੇ ਨਾ ਦਿਮਾਗ ਦੇ ਉੱਤੋਂ ਐ ਲੰਘਣ ਦੀ ਕਦੀ ਪਾਣੀ। ਇੱਕ ਉਹ ਜਿਹੜਾ ਰੋਡ ਆ, ਉਹ ਬਲੌਕ ਕੀਤਾ ਕੂੜਾ ਸੁੱਟ ਕੇ ਸਾਰਾ, ਕਿਹਨੇ ਕਰਨਾ ਉਹਨੇ? ਉੱਥੇ ਜਾ ਕੇ ਮੈਂ ਵੇਖਣਾ ਉਹ ਰੋਡ ਮੈਨੂੰ ਖਾਲੀ ਚਾਹੀਦਾ ਵਾ।
ਹੋ ਗਿਆ ਸਰ। ਕਰਤਾ ਸਰ ਸਾਰਾ, ਜਿੰਨੇ ਜਨਾਬ ਨੂੰ ਹੁਕਮ ਕੀਤਾ ਉਦੋਂ ਹੀ ਹੋ ਗਿਆ ਸਰ।
ਪਰ ਜਾ ਰਿਹਾ, ਸ਼ੁਰੂ ਨਹੀਂ ਹੋਇਆ, ਕਲੀਅਰ।
ਮੈਂ ਚੱਲਾਂ, ਮੈਂ ਆਪ ਜਾ ਰਿਹਾ।
ਮੈਂ ਕਿਹਾ ਕਲੀਅਰ ਜੇਸੀਬੀ ਲੱਗੀ ਸਰ, ਉੱਥੇ ਲੱਗੀ ਹੈ।
ਜਵਾਕਾਂ ਵਾਲੀ ਗੱਲ ਕਰਦੇ ਆ, ਗੱਡੀਆਂ ਲੰਘਦੇ ਕੂੜਾ ਆ ਜਾਂਦਾ ਯਾਰ।
ਆਪਾਂ ਸਫਾਈ
ਉਹ ਸਰ, ਉਦੋਂ ਗੱਡੀਆਂ ਨਿਕਲਦੀਆਂ।
ਐਵੇਂ ਬੱਚਿਆਂ ਵਾਲੀ ਗੱਲ ਆ, ਸਿਆਣਾ ਅਫਸਰਾਂ ਤੋਂ, ਔਰ ਨੀਅਤ ਸਾਫ਼ ਨਾਲ ਕੰਮ ਕਰ, ਨੀਅਤ ਸਾਫ਼ ਨਾਲ ਕੰਮ ਕਰ, ਤੇਰੀ ਨੀਅਤ ਚ ਖੋਟ ਆ, ਮੈਂ ਤੈਨੂੰ ਦੱਸ
ਚਲ ਆਓ ਜੀ।
ਇਹੋ ਜਿਹੇ ਲੀਡਰ ਜੰਮ ਜੰਮ ਮੈਂ ਕਿਹਾ ਆਉਣ ਦੁਬਾਰਾ, ਇਹ ਬਾਰ ਬਾਰ ਆਉਣ। ਧੱਲੇ ਨਾਲ ਗੱਲ ਤੇ ਕਰਦੇ ਠੋਕ ਵਜਾ ਕੇ। ਹੈ ਕੋਈ ਗੱਲਬਾਤ ਦੇ ਵਿੱਚ ਕਮੀ ਦੱਸੋ ਕੋਈ, ਕਿੱਦਾਂ ਅਫਸਰ ਨਾਲ ਗੱਲ ਕਰਨੀ ਹੈ।
ਵਰਦੇ ਮੀਂਹ 'ਚ ਵੇਖੋ।
ਵਰਦੇ ਮੀਂਹ 'ਚ, ਜੇ ਉਹ ਵਰਦੇ ਮੀਂਹ ਦੇ ਵਿੱਚ ਤਾਂ ਸਾਨੂੰ ਆਮ ਜਨਤਾ ਨੂੰ ਕੀ ਨਾ ਕਰ ਦਿਆਂਗੇ। ਉਹ ਜੀ ਅਸੀਂ ਪੂਰਾ ਸਹਿਯੋਗ ਦਿਆਂਗੇ ਇਹਨਾਂ ਦਾ।
ਜਰਾ ਸੋਚ ਕੇ ਵੇਖੋ, ਜਦੋਂ ਸਾਉਣ ਦੀ ਝੜੀ ਲੱਗੀ ਹੋਵੇ, ਤੇਜ਼ ਬਾਰਿਸ਼ ਹੋ ਰਹੀ ਹੋਵੇ, ਤਾਂ ਕਿਸੇ ਦਾ ਘਰੋਂ ਨਿਕਲਣ ਨੂੰ ਜੀ ਕਰਦਾ? ਕੋਈ ਨਹੀਂ ਨਿਕਲਦਾ। ਤੇ ਉਧਰੋਂ MLA ਹੋਵੇ ਜਾਂ ਕੋਈ ਅਫਸਰ ਹੋਵੇ, ਉਹ ਆਪਣੇ ਘਰ ਜਾਂ ਫਿਰ ਦਫ਼ਤਰ ਦੇ ਵਿੱਚ ਗਰਮਾ ਗਰਮ ਪਕੌੜਿਆਂ ਦੇ ਨਾਲ ਚਾਹ ਦੀਆਂ ਚੁਸਕੀਆਂ ਲੈਂਦਾ ਤੁਹਾਨੂੰ ਨਜ਼ਰ ਤਾਂ ਜ਼ਰੂਰ ਆਏਗਾ। ਪਰ ਆ ਇੱਕ ਬਟਾਲੇ ਦਾ MLA ਹੈ ਅਮਨਸ਼ੇਰ ਸਿੰਘ sherykalsi, ਤੇਜ਼ ਬਾਰਿਸ਼ ਦੇ ਵਿੱਚ ਵੀ ਵੇਖੋ ਇਹ ਟਿਕਦਾ ਨਹੀਂ, ਨਾ ਆਪ ਟਿਕਦਾ ਹੈ ਤੇ ਨਾ ਆਪਣੇ ਅਫਸਰਾਂ ਨੂੰ ਟਿਕਣ ਦਿੰਦਾ। ਇੰਨੀ ਤੇਜ਼ ਬਾਰਿਸ਼ ਹੈ, ਪਰ ਉਹਦੇ ਬਾਵਜੂਦ ਅਫਸਰਾਂ ਦੀ ਟੀਮ ਲੈ ਕੇ ਲਾਮ ਲਸ਼ਕਰ ਦੇ ਨਾਲ ਬਟਾਲੇ ਦੀ ਚੌਗਿਰਦੇ ਦਾ ਚਾਰ ਚੁਫੇਰੇ ਗੇੜਾ ਲਗਾ ਰਿਹਾ, ਜਗ੍ਹਾ ਜਗ੍ਹਾ ਦਾ ਨਿਰੀਖਣ ਕਰ ਰਿਹਾ, ਕਿਉਂਕਿ ਬਾਬਾ ਜੀ ਦਾ ਵਿਆਹ ਸਿਰ ਤੇ ਹੈ। ਸਾਫ਼ ਸਫਾਈ ਤੇ ਬਾਕੀ ਮੁਕੰਮਲ ਪ੍ਰਬੰਧਾਂ ਦੇ ਵਿੱਚ ਕੋਈ ਕਮੀ ਨਾ ਰਹਿ ਜਾਵੇ। ਆਪਣੀ ਵੱਡੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਅਮਨਸ਼ੇਰ ਸਿੰਘ sherykalsi ਨੇ ਪੂਰੀ ਤਨਦੇਹੀ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਆਪਣੇ ਫਰਜ਼ ਨੂੰ ਨਿਭਾਉਣ ਦਾ ਯਤਨ ਕੀਤਾ ਹੈ। ਆਓ ਦੇਖਦੇ ਹਾਂ ਅੱਜ ਦੀ ਘਟਨਾ ਦੇ ਵਿੱਚ ਖਾਸ ਕੀ ਹੈ।
ਬਾਬਾ ਨਾਨਕ ਜੀ ਦੇ ਵਿਆਹ ਪੁਰਬ ਨੂੰ ਕੁਝ ਦਿਨ ਹੀ ਬਚੇ ਨੇ। ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੇ ਬਟਾਲੇ ਦੀ ਧਰਤੀ ਤੇ ਚਰਨ ਪਾਉਣੇ ਨੇ। ਬਾਬਾ ਜੀ ਦੀ ਬਰਾਤ ਰੂਪੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ, ਮੁਕੰਮਲ ਪ੍ਰਬੰਧ 'ਚ ਕੋਈ ਵੀ ਕਮੀ ਨਾ ਰਹੇ। ਦੇਰ ਰਾਤ ਤੋਂ ਹੀ MLA ਬਟਾਲੇ ਦੇ sherykalsi ਨੇ ਬਟਾਲੇ ਦਾ ਦੌਰਾ ਕੀਤਾ। ਸਾਰੀਆਂ ਕਮੀਆਂ ਦੇ ਸਬੂਤ ਸੰਬੰਧਕ ਅਫਸਰਾਂ ਦੇ ਅੱਗੇ ਰੱਖੇ। ਕਹਿੰਦੇ ਨੇ, वक्त से लड़कर जो नसीब बदल दे, इंसान वही जो अपनी तकदीर बदल दे। ਤੇਜ਼ ਬਾਰਿਸ਼ 'ਚ ADC Gurdaspur ਦੇ ਨਾਲ ਸਾਰੇ ਸ਼ਹਿਰ ਦਾ ਦੌਰਾ ਕੀਤਾ। ਕੂੜੇ ਦੇ ਲੱਗੇ ਢੇਰਾਂ ਨੂੰ ਕੋਲ ਖੜੇ ਹੋ ਕੇ ਚੁਕਵਾਇਆ। ਸ਼ਹਿਰ ਵਾਸੀ ਵੀ ਹੈਰਾਨ ਸੀ ਕਿ ਪਹਿਲੀਆਂ ਸਰਕਾਰਾਂ ਦੇ MLA ਤਾਂ ਧੁੱਪ ਚੜ੍ਹੀ 'ਚ ਨਹੀਂ ਲੱਭਦੇ ਸੀ ਤੇ ਇਹ ਆਪ ਦਾ MLA ਤੇਜ਼ ਬਾਰਿਸ਼ 'ਚ ਵੀ ਸਾਫ਼ ਸਫਾਈ ਲਈ ਆਪ ਜ਼ਮੀਨ ਤੇ ਉਤਰਿਆ। ਕੋਈ ਨਖਰਾ ਨਹੀਂ ਵਿਖਾ ਰਿਹਾ। ਬਦਬੂਦਾਰ ਗੰਦੇ ਪਾਣੀ 'ਚ ਖਲੋ ਕੇ ਇਸ ਗੱਭਰੂ MLA ਨੇ ਸਾਬਿਤ ਕਰ ਦਿੱਤਾ ਆਪ ਤੇ ਬਾਕੀ ਪਾਰਟੀਆਂ 'ਚ ਕੀ ਫਰਕ ਹੈ। ਵੇਖੋ sherykalsi ਨੇ ਅਫਸਰਾਂ ਨੂੰ ਕੀ ਚੇਤਾਵਨੀ ਦਿੱਤੀ ਤੇ ਕਿੰਨੇ ਕਿਹਾ ਬਟਾਲੇ ਨੂੰ ਹੁਣ ਮਰਦ MLA ਮਿਲਿਆ ਏ।
ਅਖਬਾਰਾਂ 'ਚ ਜਵਾਬ ਕਿਉਂ ਨਹੀਂ ਦਿੰਦੇ ਫਿਰ ਤੁਸੀਂ? ਕਿਉਂ ਨਹੀਂ ਬੋਲਦੇ? ਬਸ।
ਸਾਰਾ ਹੀ ਰੋਡ ਰਾਤ ਦਾ ਕੂੜਾ ਸਰ, ਜਿਹੜਾ ਰਾਤ ਦਾ ਥੋੜਾ ਕੂੜਾ ਹੈ ਉਹੀ ਹੈ।
ਦੇਖੋ, ਜਾਣਾ ਵੀ ਨਹੀਂ, ਬਾਕੀ ਸੰਗਤ ਨੇ ਤੁਹਾਡੇ ਲਈ ਬਰਾਬਰ ਹੈ। ਬਾਕੀ ਦੇ ਸਾਥ ਦਾ ਕੋਈ ਬੰਦਾ ਨਹੀਂ ਹੈ, ਫਿਰ ਬਾਬੇ ਦਾ ਵਿਆਹ ਤੇ ਸਾਰਿਆਂ ਲਈ ਯਾਰ, ਆਪਣਾ ਕੌਮਾਂ ਨੂੰ ਮਾੜੀ ਗੱਲ ਹੈ ਯਾਰ। ਮੈਂ ਕਿਹਾ ਸ਼ਾਮਾਂ ਨਹੀਂ, 5 ਮਿੰਟ ਦੀ ਸ਼ਾਮ ਨੂੰ
ਮੈਂ ਕਿਹਾ ਸਰ, ਹੁਣ ਟਰਾਲੀ ਆ ਗਈ ਸਰ।
ਇੱਥੇ ਬੰਦੇ ਜਿੱਥੇ ਮੇਨ ਡੰਪ ਲੱਗਦੇ, ਮੈਂ ਤੈਨੂੰ ਇੱਕ ਗੱਲ ਕਹਿ ਦਿੱਤੀ ਆ, ਮੈਂ ਉਦਣ ਵੀ ਕਹੀ, ਅੱਜ ਮੈਂ ਨਹੀਂ ਉਹ ਕਹਿਣੀ, ਤੈਨੂੰ ਮੈਂ ਦੱਸ ਦਿਆਂ। ਜਿੱਥੇ ਵੀ ਡੰਪ ਲੱਗਦੇ ਆ, ਉੱਥੇ ਬੰਦਾ ਰਾਤ ਦੀ ਡਿਊਟੀ ਲਾ ਦੇ। ਜਿੱਥੇ ਜੇ ਕਿਤੇ ਕੂੜਾ ਲੱਭ ਗਿਆ, ਠੀਕ ਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਇਹਨਾਂ ਦੇ ਬੰਦੇ
ਮੈਂ ਦੱਸ, ਮੈਂ ਡੀਸੀ ਸਾਹਿਬ ਛੱਡ ਕੇ ਮੰਤਰੀ ਸਾਹਿਬ ਇੱਥੇ ਲਿਆਉਂਗਾ ਮੈਂ ਸਾਰੇ, ਠੀਕ ਆ। ਮੈਨੂੰ ਬਾਬਾ ਜੀ ਦੇ ਵਿਆਹ ਤੋਂ ਇਹ ਸਾਰਾ ਬੋਝ, ਮੇਰੀ ਇੱਕ ਗੱਲ ਨੋਟ ਕਰ ਲਓ, ਮੈਂ ਗਰਾਊਂਡ ਤੇ ਆ, ਬੋਝ ਤੁਹਾਡੇ ਤੋਂ ਸ਼ੁਰੂ ਹੋਣਾ ਜੇ ਤੇ ਤੇਰੇ ਤੇ ਪੈਣਾ ਹੀ ਸਾਰਾ, ਠੀਕ ਹੈ।
ਮੈਂ ਕਿਹਾ ਕੋਈ
ਤੁਹਾਨੂੰ ਬਾਰ-ਬਾਰ ਇੱਕ ਗੱਲ ਮੈਂ ਕਹਿੰਦਾ ਆ, ਪਰ ਤੁਹਾਡੇ ਨਾ ਦਿਮਾਗ ਦੇ ਉੱਤੋਂ ਐ ਲੰਘਣ ਦੀ ਕਦੀ ਪਾਣੀ। ਇੱਕ ਉਹ ਜਿਹੜਾ ਰੋਡ ਆ, ਉਹ ਬਲੌਕ ਕੀਤਾ ਕੂੜਾ ਸੁੱਟ ਕੇ ਸਾਰਾ, ਕਿਹਨੇ ਕਰਨਾ ਉਹਨੇ ਉੱਥੇ ਜਾ ਕੇ ਮੈਂ ਵੇਖਣਾ ਉਹ ਰੋਡ ਮੈਨੂੰ ਖਾਲੀ ਚਾਹੀਦਾ ਉਹਦਾ।
ਹੋ ਗਿਆ ਸਰ।
ਜਾ ਰਹੇ ਆਪਾਂ,
ਮੈਂ ਕਿਹਾ ਕਰਤਾ ਸਰ ਸਾਰਾ, ਜਿੰਨੇ ਜਨਾਬ ਨੂੰ ਹੁਕਮ ਕੀਤਾ ਉਦੋਂ ਹੀ ਹੋ ਗਿਆ ਸਰ।
ਪਰ ਜਾ ਰਹੇ ਸ਼ੁਰੂ ਨਹੀਂ ਹੋਇਆ, ਕਲੀਅਰ ਹੋਣਾ ਚਾਹੀਦਾ।
ਕਲੀਅਰ ਹੈ ਸਰ।
ਮੈਂ ਚੱਲਣਾ, ਮੈਂ ਆਪ ਜਾ ਰਿਹਾ ਇੱਧਰ
ਮੈਂ ਕਿਹਾ ਤੁਸੀਂ ਜੇਸੀਬੀ ਲੱਗੀ ਸਰ, ਉੱਥੇ ਲੱਗੀ ਹੈ ਜੇਸੀਬੀ।
ਸੁਪਰਵਾਈਜ਼ਰ ਸਾਹਿਬ, ਵਧੀਆ ਗੱਲ ਹੈ। ਦੇਖੋ, ਡੀਸੀ ਸਾਹਿਬ ਇੱਥੇ ਗੇਟ ਤੇ ਆ, MLA ਸਾਹਿਬ ਹੈ, ਮੈਂ ਇੱਥੇ ਦੋ ਵਾਰ ਜਾ ਗਿਆ ਯਾਰ, ਚੰਗਾ ਲੱਗਦਾ ਸਰ?
ਉਹ
ਤੁਸੀਂ ਆਪ
ਸਰ, ਟਰਾਲੀ ਦਾ ਇੱਕ ਪ੍ਰੋਪਰ ਇੰਤਜ਼ਾਮ ਕਰ ਦੇਣੇ ਕਿ ਜਮਾ ਹੀ ਨਾ।
ਨਹੀਂ, ਟਰਾਲੀ ਪ੍ਰੋਪਰ ਟਰਾਲੀ ਇੱਧਰੋਂ ਲੈ ਲਓ, ਕਿਰਾਏ ਤੇ ਲੈ ਲਓ ਟਰਾਲੀ ਯਾਰ,
ਯਾਰ, ਉਹ 18 ਗੱਡੀਆਂ ਨੇ ਛੋਟੀਆਂ ਟਾਟਾ ਐਸ ਦੀਆਂ, 9 ਟਰਾਲੀਆਂ ਨੇ ਤੁਹਾਡੇ ਕੋਲ, ਟਿੱਪਰ ਨੇ ਤੁਹਾਡੇ ਕੋਲ, ਫਿਰ ਟਰਾਲੀ ਚਾਹੀਦੀ ਯਾਰ।
ਕਿਰਾਏ ਤੇ ਲੈ ਲਾ ਜੇ ਬੋਲਦਾ ਤੇ ਹੈ ਹੀ।
ਕੀ ਕਰਦੇ ਆ ਯਾਰ, ਇਹੋ ਜਿਹੀਆਂ ਗੱਲਾਂ ਸੋਭਦੀਆਂ ਨੇ? ਉਹਨੂੰ ਦੱਸੋ ਜਿਹੜਾ ਬੰਦਾ ਨਵਾਂ ਨਵਾਂ ਆਇਆ ਹੋਵੇ ਤੇ ਉੱਥੇ ਗੱਲ ਸੋਹਣੀ ਲੱਗਦੀ। ਤੁਸੀਂ ਕਿਹਾ ਪਹਿਲਾਂ ਬੰਦੇ ਹੈ ਨਹੀਂ, ਅੱਜ ਕਿੰਨੇ ਬੰਦੇ? 432 ਬੰਦੇ ਲੱਗੇ ਪੂਰੇ ਕੰਮਾਂ ਤੇ ਹੈਂ। ਉਸ ਤੋਂ ਬਾਅਦ ਤੁਸੀਂ ਕਿਹਾ ਜੀ ਸਾਡੇ ਕੋਲ ਸਾਧਨ ਹੈ ਨਹੀਂ, 18 ਗੱਡੀਆਂ ਤੁਹਾਨੂੰ ਫਿਰ ਪ੍ਰੋਵਾਈਡ ਕਰਾਈਆਂ, ਫਿਰ ਅੱਜ ਉਹ ਹਾਲ ਹੈ।
ਸਾਰਾ ਜਿਹੜਾ ਜਿੱਦਾਂ ਆਪਾਂ ਉਦੋਂ ਦੇਖ ਕੇ ਆਏ, ਸਾਰਾ ਚੁੱਕ ਲਿਆ ਦਾ ਜੇ ਕੂੜਾ।
ਅੱਗੇ ਨਾਲੋਂ ਕੂੜਾ ਵਧਿਆ, ਘਟਿਆ ਨਹੀਂ, ਇੰਨਾ ਕੁਝ ਕਰਨ ਦੇ ਬਾਵਜੂਦ। ਆਵਾ ਚੰਗੇ ਨਹੀਂ ਲੱਗੀਦਾ ਯਾਰ। ਪ੍ਰਧਾਨ ਆ ਤੂੰ ਯਾਰ, ਬਟਾਲਾ ਸਾਰਾ ਤੈਨੂੰ ਵੇਖਣ ਤੇ ਆ ਵੀ ਕਿੱਡਾ ਕੁ ਪ੍ਰਧਾਨ ਵਧੀਆ ਕੰਮ ਕਰ ਰਿਹਾ।
ਹੈ।
ਕਦੀ ਇਦਾਂ ਦੀ ਨੌਬਤ ਆਈ ਨਹੀਂ ਹੈ ਸਰ। ਥੋੜਾ ਬਾਰਿਸ਼ ਕਰਕੇ ਥੋੜੀ ਮੁਸ਼ਕਲ ਆਈ ਆ, ਪਰ ਫਿਰ ਵੀ ਅਸੀਂ ਇਹ ਕਹਿੰਦੇ ਹਾਂ ਕਿ ਕੋਈ ਵੀ ਜਿੰਨੀ ਸੰਗਤ ਆਣੀ ਆ ਬਾਬੇ ਦੇ ਵਿਆਹ ਪੁਰਬ ਦੇ ਵਿੱਚ, ਕਿਸੇ ਬੰਨਿਓ ਤੁਹਾਨੂੰ ਸਫਾਈ ਵਿਵਸਥਾ 'ਚ ਕੋਈ ਕਮੀ ਨਹੀਂ ਆਉਂਦੀ।
ਯਾਰ 4 ਦਿਨ ਰਹਿ ਗਏ ਆ ਪ੍ਰਧਾਨ ਸਾਹਿਬ, ਜਿਹੜੀ ਜਿੱਥੇ ਤੈਨੂੰ ਲੋੜ ਪੈਂਦੀ ਆ, ਜਿੱਥੇ ਸਾਡੇ ਸਫਾਈ ਕਰਮਚਾਰੀਆਂ ਨੂੰ ਲੋੜ ਪੈਂਦੀ ਆ, ਚੰਡੀਗੜ੍ਹ ਤੱਕ ਮੈਂ ਤੁਹਾਡੇ ਕਰਕੇ ਧੱਕੇ ਖਾ ਕੇ ਆਇਆ।
ਸਰ ਜੀ ਜੀ ਜੀ,
ਕਾਹਦੇ ਕਰਕੇ ਖਾ ਕੇ ਆਇਆ? ਵੀ ਆਹ ਨਤੀਜਾ ਦੋਗੇ ਸ਼ਹਿਰ ਨੂੰ ਸਾਰੇ ਦੱਸੋ ਮੈਨੂੰ। ਕਿੱਡੀ ਤਗੜੀ, ਕਿੰਨੇ ਕਿੰਨੇ ਚਿਰ ਦੇ ਧਰਨੇ ਲਾਉਂਦੇ ਸੀ ਤੁਸੀਂ ਸਾਰੇ, ਕਦੋਂ ਦੇ ਲਾਉਂਦੇ? ਫਿਰ ਕਿਸੇ ਨੇ ਸੁਣੀ ਤੁਹਾਡੀ?
ਸਾਰੀ ਉਮਰ ਇਹਨਾਂ ਨਹੀਂ।
ਜੇ ਮੈਂ ਸੁਣੀ ਆ ਤੁਹਾਡੀ ਤੇ ਫਿਰ ਆਹ ਨਤੀਜਾ। ਇੱਥੇ ਲੋਕ ਮੱਕੇ ਮਦੀਨੇ ਦਰਬਾਰ ਸਾਹਿਬ ਸੇਵਾ ਕਰਨ ਜਾਂਦੇ ਆ, ਸਾਨੂੰ ਮੌਕਾ ਮਿਲਿਆ ਵਾ, ਆਪਾਂ ਸੇਵਾ ਕਰਨ ਦੀ ਬਜਾਏ ਆਪਾਂ ਇੱਥੇ ਹੋਰ ਗੰਦ ਪਾਇਆ। ਉਧਰੋਂ ਮੀਂਹ ਪੈਂਦਾ, ਉਧਰੋਂ ਤੁਹਾਡੇ ਇਹੋ ਲਿਫਾਫੇ ਨਾਲੀਆਂ 'ਚ ਜਾਂਦੇ, ਬਲੌਕ ਹੁੰਦੇ ਆ ਸਾਰਾ ਕੰਮ।
ਨਾਲੇ ਦੇਖੋ, ਸਿੱਧੀ ਜੀ ਗੱਲ ਹੈ, ਜੇ ਨਹੀਂ ਸਫਾਈ ਕਰਦੇ, ਕਿਸੇ ਨੂੰ ਬਿਮਾਰੀ, ਡੇਂਗੂ ਕੁਛ ਹੋ ਗਿਆ, ਕੋਲਰਾ ਹੋ ਗਿਆ, ਅਗਰ ਡੈਥ ਹੁੰਦੀ ਹੈ, ਤੁਹਾਡੀ ਜ਼ਿੰਮੇਵਾਰੀ ਹੈ।
ਕੱਲ ਨੂੰ
ਸੋਲ ਰਿਸਪੌਂਸਿਬਲ, ਮਤਲਬ ਇਹ ਨਾ
ਕੱਲ ਨੂੰ ਇਹ ਗੰਦਗੀ ਦੇ ਵਿੱਚ ਸਪੋਜ਼ ਕਰੋ ਕੋਈ ਸਾਡਾ ਆਪਣਾ ਹੀ ਬੱਚਾ ਬਿਮਾਰ ਪੈ ਜਾਂਦਾ, ਫਿਰ ਕੀ ਕਰਦੇ ਆਪਾਂ?
ਤੁਹਾਡੇ ਆਪਣੇ ਬੱਚੇ ਹੀ ਇੱਥੇ ਫਿਰਦੇ।
ਅਸੀਂ ਵੀ ਤੇ ਇਨਸਾਨ ਹੀ ਆ, ਪਰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ ਯਾਰ। ਆ ਹੁਣ ਉਹ ਪਿੱਛੇ ਵੇਖ, ਨਵੇਂ ਢੇਰ ਲੱਗੀ ਜਾਂਦੇ ਆ, ਕੀ ਆ, ਨਵੇਂ ਢੇਰ ਲੱਗੀ ਜਾਂਦੇ। ਇੱਥੋਂ ਸਫਾਈ ਦੀ ਸ਼ਹਿਰ ਦੀ,
ਮਲਬਾ
ਮਲਬਾ।
ਮੇਰੀ ਗੱਲ ਸੁਣੋ ਵਿਕਾਸ ਜੀ, ਸ਼ਹਿਰ ਦੀ ਸਫਾਈ ਕਿਹਨੇ ਰੱਖਣੀ?
ਮਲਬਾ ਹੈਗਾ, ਮਲਬਾ।
ਸਰਕਾਰ ਤੁਹਾਨੂੰ ਤਨਖਾਹਾਂ ਦੇ ਰਹੀ ਸਾਰਿਆਂ ਨੂੰ, ਤੁਹਾਡੀ ਜ਼ਿੰਮੇਵਾਰੀ ਬਣਦੀ। ਇੱਥੇ ਬੰਦਿਆਂ ਦੀ ਡਿਊਟੀ ਕਿੰਨੇ ਲਾਉਣੀ ਹੈ? ਇੱਥੇ ਕਿੰਨੇ ਲਾਉਣੀ? ਮੈਂ ਦਫ਼ਤਰ ਚੋਂ ਤਾਂ ਨਹੀਂ ਲਾਉਣੀ ਯਾਰ।
ਸਰ, ਅੱਜ ਤੋਂ ਸਰ ਸਾਨੂੰ 5 ਮਿੰਟ ਪਹਿਲੇ ਹੋ ਗਿਆ।
ਅੱਜ ਤੋਂ ਮਤਲਬ ਕੀ ਆ? ਪਰਸੋਂ ਡੀਸੀ ਸਾਹਿਬ ਆਏ ਨੇ, ਫਿਰ ਅੱਜ ਤੋਂ ਫਿਰ
ਸਰ, ਅਸੀਂ ਕੱਲ੍ਹ ਸਰ ਸ਼ਾਮੀ ਸਾਰਾ ਚੁਕਵਾ ਕੇ ਗਏ।
ਯਾਰ ਹੱਦ ਝੂਠ।
ਸਰ, ਸਾਰਾ ਚੁਕਵਾ।
ਸੁੱਖਾ ਸਿੰਘ ਮਤਾਬ ਸਿੰਘ ਚੌਂਕ 'ਚ
ਕੋਈ ਚੌਂਕ।
ਹਰ ਘੰਟੇ ਬਾਅਦ ਚੁਕਾਣਾ, ਜਿੱਦਾਂ MLA ਸਾਹਿਬ ਕਰ ਰਹੇ, ਹਰ ਇੱਕ ਲਫਾਫਾ ਨਹੀਂ ਦਿਖਣਾ।
ਢੇਰ ਲੱਗਾ ਪਿਆ ਤੁਹਾਡੇ ਕੋਲ। ਇਹ ਪਹਿਲੀ ਵਾਰੀ ਮੈਂ ਕਰਾਉਂਦਿਆ ਕੰਮ। 3 ਸਾਲ ਹੋ ਗਏ ਬਾਬਾ ਜੀ ਦੇ ਵਿਆਹ ਭਗਤਾਏ ਆ, ਚੌਥਾ ਸਾਲ ਆ, ਪਹਿਲੀ ਵਾਰੀ ਕੰਮ ਕਰ ਰਿਹਾ। ਉਹਨੂੰ ਦੱਸੋ ਜਿਹਨੂੰ ਪਤਾ ਨਹੀਂ। ਅੱਗੇ ਕਰ ਲਿਆ ਸਾਹਿਬ ਸਾਰਾ।
ਹਾਂ, ਅੱਗੇ ਚੱਲੀਏ।
ਚਲੋ ਚਲੋ।
ਹਾਂਜੀ, ਚੱਲ ਗੱਡੀ।
ਇੱਕ ਉਹ ਰੋਡ ਜਿਹੜਾ, ਉਹ ਰੋਡ ਨਾ ਭਰਿਆ ਨਜ਼ਰ ਆਵੇ ਕੂੜੇ ਨਾਲ।
ਮੈਂ ਸਰ ਜੀਸੀਬੀ ਲੱਗੀ ਸਾਰਾ।
ਜਿੱਥੇ ਜੀ ਕਰਦਾ ਯਾਰ ਉੱਥੇ ਕੂੜਾ ਲਾਈ ਜਾਂਦੇ, ਜਿੱਥੇ ਜੀ ਕਰਦਾ ਯਾਰ ਡੰਪ।
ਸਰ, ਉਹ ਤੇ ਡੰਪ ਕਰਾ ਰਹੇ ਸਰ।
ਤੂੰ ਮੇਰੀ ਗੱਲ ਸੁਣ, ਉਦੋਂ ਗੱਲ ਹੋਈ
ਅੱਗੋਂ ਪਿੱਛੇ ਹੋ ਜਾਈ ਯਾਰ।
ਸਰ, ਜਨਾਬ ਨੇ ਜਦੋਂ ਹੁਕਮ ਕੀਤਾ ਹੈ, ਰੋਡ ਪੂਰੀ ਕਲੀਅਰ ਕਰਤੀ ਹੈ, ਰੋਡ ਪੂਰੀ ਕਲੀਅਰ।
ਮੈਂ ਕਿਹਾ ਪਹਿਲੀ ਵਾਰੀ ਵੀ ਮਰਦ ਨੇਤਾ ਆਇਆ, ਮਰਦ ਨੇਤਾ।
ਮੈਂ ਮੇਰੀ ਇੱਕ ਗੱਲ ਸੁਣ, ਉੱਥੇ ਜਦੋਂ ਰਾਹ ਇੱਕ ਆਪਾਂ ਛੋਟੀ ਟਰਾਲੀ ਲਾ ਕੇ ਕੂੜੇ ਦੀ ਕਹਿਤਾ ਰਾਹ ਬੰਦ ਆ, ਉੱਥੇ ਸੀਵਰੇਜ ਬੋਰਡ ਜਿਹੜਾ ਐਸਡੀਓ ਉਹ ਕਹਿ ਰਿਹਾ ਵਾ ਵੀ ਸਾਨੂੰ ਕੋਈ ਦਿੱਕਤ ਨਹੀਂ। ਠੀਕ ਹੈ, ਆਪਾਂ ਸੜਕ ਤੇ ਕੂੜਾ ਲਾਤਾ। ਨਹੀਂ, ਕਿਉਂ ਲਾਇਆ ਸੜਕ ਤੇ?
ਸਰ, ਫਿਰ ਸਰ ਨਹੀਂ ਲਾਇਆ ਸਰ, ਉਹ ਜਦੋਂ ਗੱਡੀਆਂ ਲੰਘ ਰਹੀਆਂ ਸਨ ਉਦੋਂ ਆਇਆ ਕਿ ਜਨਾਬ ਨੇ ਜਦੋਂ ਹੁਕਮ ਕੀਤਾ ਸੀ।
ਆਣਾ ਹੀ ਨਹੀਂ।
ਦੱਸ,
ਉਹ ਸੁਪਰਵਾਈਜ਼ਰ
ਮੈਂ ਕਿਹਾ ਜਦੋਂ ਤੁਸੀਂ ਹੁਕਮ ਕੀਤਾ
ਹੱਦ ਹੋ ਗਈ ਆ ਯਾਰ,
ਸਸਪੈਂਡ, ਸੁਪਰਵਾਈਜ਼ਰ ਮੰਜਾ
ਸਰ, ਉਹ ਆਪਾਂ ਜਾ ਕੇ ਚੈੱਕ ਕਰਦੇ ਸਰ।
ਜਵਾਕਾਂ ਵਾਲੀ ਗੱਲ ਕਰਨ ਦਿਆ,
ਆਪਣਾ ਸਫਾਈ ਕਰਮਚਾਰੀ ਮੰਜਾ
ਸਰ, ਉਹ ਸਾਫ਼ ਹੈ ਸਾਰਾ।
ਗੱਡੀਆਂ ਲੰਘਦੇ ਕੂੜਾ ਆ ਜਾਂਦਾ ਯਾਰ।
ਉੱਥੇ ਲਾ।
ਉਹ ਸਰ, ਉਹ ਜਦੋਂ ਗੱਡੀਆਂ ਨਿਕਲਦੀਆਂ ਟਾਇਰਾਂ ਨਾਲ, ਉਹ ਸਰ ਜਿੱਦਾਂ ਮੈਂ ਕਿਹਾ ਜਿੱਦਾਂ ਜਨਾਬ ਨੇ ਹੁਕਮ ਕੀਤਾ ਸੀ।
ਐਵੇਂ ਬੱਚਿਆਂ ਵਾਲੀ ਗੱਲ ਨਾ, ਸਿਆਣਾ ਅਫਸਰਾਂ ਤੂੰ, ਪਰ ਨੀਅਤ ਸਾਫ਼ ਨਾ ਕੰਮ ਕਰ, ਨੀਅਤ ਸਾਫ਼ ਨਾ ਕੰਮ ਕਰ, ਤੇਰੀ ਨੀਅਤ ਚ ਖੋਟ ਆ, ਮੈਂ ਤੈਨੂੰ ਦੱਸ ਦਿਆਂ।
ਚਲ ਆਓ ਚੱਲੀਏ।
ਐਦਾਂ ਦਾ ਲੀਡਰ, ਇਹੋ ਜਿਹੇ ਲੀਡਰ ਬਾਰੇ ਕੀ ਕਹੋਗੇ ਤੁਸੀਂ?
ਮੈਂ ਕਿਹਾ ਜੀ, ਇਹੋ ਜਿਹੇ ਲੀਡਰ ਜੰਮ ਜੰਮ ਮੈਂ ਕਿਹਾ ਆਉਣ ਦੁਬਾਰਾ, ਇਹ ਬਾਰ ਬਾਰ ਆਉਣ। ਧੱਲੇ ਨਾਲ ਗੱਲ ਤੇ ਕਰਦੇ ਠੋਕ ਵਜਾ ਕੇ। ਹੈ ਕੋਈ ਗੱਲਬਾਤ ਦੇ ਵਿੱਚ ਕਮੀ ਦੱਸੋ ਕੋਈ, ਕਿੱਦਾਂ ਅਫਸਰ ਨਾਲ ਗੱਲ ਕਰਨੀ ਆ।
ਵਰਦੇ ਮੀਂਹ ਚ ਵੇਖੋ ਸੀ।
ਵਰਦੇ ਮੀਂਹ 'ਚ ਜੇ ਉਹ ਵਰਦੇ ਮੀਂਹ ਦੇ ਵਿੱਚ ਤਾਂ ਸਾਨੂੰ ਆਮ ਜਨਤਾ ਨੂੰ ਕੀ ਨਾ ਕਰ ਦਿਆਂਗੇ। ਉਹ ਜੀ ਅਸੀਂ ਪੂਰਾ ਸਹਿਯੋਗ ਦਿਆਂਗੇ ਇਹਨਾਂ ਦਾ। ਠੀਕ ਹੈ ਜੀ ਬਿੱਟੂ ਭਾਈ, ਜੈ ਹਿੰਦ।